ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਡੋਨਾਲਡ Trump America ਦੇ 47ਵੇਂ ਰਾਸ਼ਟਰਪਤੀ ਬਣ ਗਏ ਨੇ ਤੇ ਉਹਨਾਂ ਨੂੰ ਸੁਪਰੀਮ ਕੋਰਟ ਦੇ ਜਸਟਿਸ ਵੱਲੋਂ ਸਹੁੰ ਚੁਕਵਾਈ ਗਈ ਹੈ ਤੇ ਜਿਸ ਤੋਂ ਬਾਅਦ ਡੋਨਾਲਡ Trump ਨੇ ਕਈ ਵੱਡੇ ਐਲਾਨ ਵੀ ਕਰ ਦਿੱਤੇ ਨੇ ਕਿ America ਦੇ ਵਿੱਚ ਨਵੇਂ ਬਦਲਾਅ ਕੀਤੇ ਜਾਣਗੇ, ਕਈ ਨਿਯਮ ਬਦਲ ਦਿੱਤੇ ਜਾਣਗੇ। ਤੁਹਾਨੂੰ ਦੱਸ ਦਈਏ ਕਿ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੇ ਜਾਨ ਰਾਬਰਟਸ, ਉਹਨਾਂ ਨੇ ਡੋਨਾਲਡ Trump ਨੂੰ ਸਹੁੰ ਚੁਕਾਈ ਹੈ ਤੇ ਉਸ ਤੋਂ ਪਹਿਲਾਂ ਜੇਡੀ ਵੇਂਸ ਨੇ ਉਪ ਰਾਸ਼ਟਰਪਤੀ ਵਜੋਂ ਵੀ ਸਹੁੰ ਚੁੱਕੀ ਹੈ। ਇਸ ਸਮਾਗਮ ਦੇ ਵਿੱਚ 700 ਤੋਂ ਜ਼ਿਆਦਾ ਮਹਿਮਾਨਾਂ ਨੂੰ ਸੱਦਾ ਦਿੱਤਾ ਗਿਆ, ਜਿਹਦੇ ਵਿੱਚ ਭਾਰਤ ਦੇ ਵਿਦੇਸ਼ ਮੰਤਰੀ ਡਾਕਟਰ ਐਸ ਜੈ ਸ਼ੰਕਰ ਵੀ ਪਹੁੰਚੇ ਤੇ ਇਸ ਤੋਂ ਇਲਾਵਾ ਇਟਲੀ ਦੀ ਪੀਐਮ ਜਾਰਜੀਆ ਮੈਲੋਨੀ, ਅਰਜਨਟੀਨਾ ਦੇ ਰਾਸ਼ਟਰਪਤੀ ਜੇਵੀਅਰ ਮਾਈਲੀ ਤੇ ਹੋਰ ਕਈ ਸ਼ਖਸੀਅਤਾਂ ਪਹੁੰਚੀਆਂ। ਤੇ ਜਿਹੜੇ ਫੈਸਲੇ ਲਏ ਗਏ ਨੇ, ਉਹ ਫੈਸਲੇ ਕੁਝ ਇਸ ਤਰ੍ਹਾਂ ਨੇ ਕਿ ਕਈਆਂ ਨੂੰ ਇਹਦੇ ਨਾਲ ਝਟਕਾ ਵੀ ਲੱਗ ਸਕਦਾ ਹੈ। ਡੋਨਾਲਡ Trump ਨੇ ਕਹਿ ਦਿੱਤਾ ਹੈ ਕਿ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ America ਦੇ ਵਿੱਚ ਲੋਕ ਐਂਟਰ ਹੁੰਦੇ ਨੇ, ਪਹਿਲਾਂ ਹੁੰਦਾ ਸੀਗਾ ਕਿ ਉਹਨਾਂ ਨੂੰ ਕਾਬੂ ਕੀਤਾ ਜਾਂਦਾ ਸੀ, ਛੱਡ ਦਿੱਤਾ ਜਾਂਦਾ ਸੀ, ਹੁਣ ਇਹ ਸਿਸਟਮ ਖਤਮ ਹੋ ਜਾਵੇਗਾ। ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਹੈ ਕਿ America ਦੇ ਵਿੱਚ ਜਦੋਂ ਉਹਨਾਂ ਨੇ ਸਹੁੰ ਚੁੱਕੀ, ਕਹਿੰਦੇ ਉਦੋਂ ਤੋਂ ਹੀ ਸਰਕਾਰ ਦੀ ਇੱਕ ਅਫੀਸ਼ੀਅਲ ਪਾਲਿਸੀ ਹੋਵੇਗੀ ਕਿ ਦੇਸ਼ ਦੇ ਵਿੱਚ ਸਿਰਫ ਦੋ ਜੈਂਡਰ ਹੋਣਗੇ, ਮਹਿਲਾ ਤੇ ਪੁਰਸ਼। ਹੋਰ ਵੀ ਕੋਈ ਜਿਹੜਾ ਜੈਂਡਰ ਆ ਉਹ ਚਰਚਾ ਦੇ ਵਿੱਚ ਨਹੀਂ ਆਏਗਾ, ਸਿਰਫ ਦੋ ਜੈਂਡਰ ਹੀ ਹੋਣਗੇ, ਮਹਿਲਾ ਤੇ ਪੁਰਸ਼। ਇਸ ਤੋਂ ਇਲਾਵਾ ਇੱਕ ਹੋਰ ਫੈਸਲਾ ਕੀਤਾ ਗਿਆ ਹੈ ਕਿ ਜਿਹੜਾ ਟੈਕਸ ਲੱਗਦਾ ਹੈ ਉਹ America ਦੇ ਨਾਗਰਿਕਾਂ ਦੇ ਉੱਤੇ ਨਹੀਂ ਲੱਗੇਗਾ, ਉਹਨਾਂ ਦੇ ਉੱਤੇ ਬੋਝ ਪਾਉਣ ਦੀ ਬਜਾਏ ਦੂਜੇ ਦੇਸ਼ਾਂ ਦੇ ਉੱਤੇ ਟੈਕਸ ਜਿਹੜਾ ਉਹ ਲਾਇਆ ਜਾਏਗਾ। ਉਹਨਾਂ ਦੇ ਉੱਤੇ ਵੀ ਕਈ ਤਰ੍ਹਾਂ ਦੇ ਟੈਕਸ ਨੇ। ਕਹਿੰਦੇ Tariff ਲਈ ਐਕਸਟਰਨਲ ਰੈਵਨਿਊ ਸਰਵਿਸਿਜ਼ ERS ਦਾ ਗਠਨ ਕੀਤਾ ਜਾਏਗਾ, ਜਿਹਦੇ ਤਹਿਤ ਟੈਕਸ ਦਿੱਤਾ ਜਾਏਗਾ। ਡੋਨਾਲਡ Trump ਨੇ ਟੈਕਸ ਨੂੰ ਲੈ ਕੇ ਵੀ ਇੱਕ ਵੱਡਾ ਫੈਸਲਾ ਲਿਆ ਹੈ। ਕਹਿੰਦੇ ਜੀ ਜਿਹੜੇ ਆਮ ਨਾਗਰਿਕ ਨੇ America ਦੇ, ਉਹਨਾਂ ਦੇ ਉੱਤੇ ਟੈਕਸ ਲਾਉਣ ਦੀ ਬਜਾਏ ਦੂਜੇ ਦੇਸ਼ਾਂ ਦੇ ਉੱਤੇ ਟੈਕਸ ਲਗਾਇਆ ਜਾਏਗਾ। ਡੋਨਾਲਡ Trump ਨੇ ਆਪਣੀ ਸਪੀਚ ਦੇ ਵਿੱਚ ਕਿਹਾ ਹੈ ਕਿ ਜਿਹੜੇ ਦੇਸ਼ ਸਾਨੂੰ ਕਾਫੀ ਲੰਮੇ ਸਮੇਂ ਤੋਂ, ਸਾਲਾਂ ਤੋਂ ਲੁੱਟ ਰਹੇ ਨੇ, ਉਹਨਾਂ ਦੇ ਉੱਤੇ 10 ਤੋਂ 20% ਤੱਕ Tariff ਅਸੀਂ ਲਗਾਉਣ ਜਾ ਰਹੇ ਹਾਂ ਤੇ ਚੀਨ ਦੇ ਉੱਤੇ 60% ਤੱਕ Tariff ਲਗਾਇਆ ਜਾ ਸਕਦਾ ਹੈ ਤੇ ਕਹਿੰਦੇ ਇਦੂੰ ਵੱਧ ਵੀ ਕੀਤਾ ਜਾ ਸਕਦਾ ਹੈ। ਤੇ ਹੋਰ ਵੀ ਕਈ ਫੈਸਲੇ ਨੇ, ਜਿਹਦੇ ਵਿੱਚ ਇਹ ਹੈ ਕਿ Education System ਤੇ ਹੈਲਥ ਸਿਸਟਮ ਦੇ ਵਿੱਚ ਕਈ ਬਦਲਾਅ ਕੀਤੇ ਜਾਣਗੇ। ਜਿਹੜੇ dunki ਲਾ ਕੇ ਜਾਂਦੇ ਨੇ ਜਾਂ ਗੈਰ ਕਾਨੂੰਨੀ ਤਰੀਕੇ ਦੇ ਨਾਲ America ਦੇ ਵਿੱਚ ਦਾਖਲ ਹੁੰਦੇ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਉਸ ਤੋਂ ਬਾਅਦ ਦੇ ਵਿੱਚ ਮਾਮਲੇ ਮੂਮਲੇ ਚੱਲਦੇ ਨੇ, ਕਹਿੰਦੇ ਉਹਨਾਂ ਦੇ ਉੱਤੇ ਸਖਤੀ ਕਰਾਂਗੇ, ਫੜੋ ਤੇ ਛੱਡੋ ਵਾਲੀ ਪਾਲਿਸੀ ਆ ਉਹ ਬਦਲ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਘੁਸਪੈਠ ਨੂੰ ਰੋਕਣ ਵਾਸਤੇ Maxico Border ਦੇ ਉੱਤੇ ਐਮਰਜੈਂਸੀ ਦਾ ਐਲਾਨ ਕਰਾਂਗੇ, ਕਿਉਂਕਿ ਉਧਰੋਂ ਹੀ ਜ਼ਿਆਦਾ ਘੁਸਪੈਠ ਹੁੰਦੀ ਹੈ। ਵਿਦੇਸ਼ੀ ਗਿਰੋਹਾਂ ਦੇ ਖਾਤਮੇ ਦੇ ਲਈ ਵਿਦੇਸ਼ੀ ਸ਼ਤਰੂ ਅਧਿਨਿਯਮ 1798 ਲਾਗੂ ਕਰਾਂਗੇ। ਡਰੱਗ ਮਾਫੀਆ ਨੂੰ ਵਿਦੇਸ਼ੀ ਆਤੰਕਵਾਦੀ ਯਾਨੀ ਕਿ ਵਿਦੇਸ਼ੀ ਅੱਤਵਾਦੀ ਸੰਗਠਨ ਘੋਸ਼ਿਤ ਕੀਤਾ ਜਾਵੇਗਾ America ਵੱਲੋਂ। ਸੋ ਵੱਡੇ ਬਦਲਾਅ ਹੁੰਦੇ ਨਜ਼ਰ ਆ ਰਹੇ ਨੇ। ਟਰਾਂਸਜੈਂਡਰ ਸਿਸਟਮ ਖਤਮ, ਸਿਰਫ ਦੋ ਜੈਂਡਰ ਹੋਣਗੇ, ਪੁਰਸ਼ ਤੇ ਮਹਿਲਾ। ਇਹ ਬਹੁਤ ਵੱਡਾ ਫੈਸਲਾ America ਲੈਣ ਜਾ ਰਿਹਾ ਹੈ। ਪਨਾਮਾ ਨਹਿਰ ਨੂੰ ਕਹਿੰਦੇ ਪਨਾਮਾ ਤੋਂ ਵਾਪਸ ਲਿਆ ਜਾਏਗਾ। ਪਾਣੀਆਂ ਦਾ ਮੁੱਦਾ ਸਾਡੇ ਪੰਜਾਬ ਵਾਂਗ America ਦੇ ਵਿੱਚ ਵੀ ਹੈ। ਤੇ ਇਸ ਤੋਂ ਇਲਾਵਾ ਜਿਹੜੇ ਹੋਰ ਕਈ ਫੈਸਲੇ ਲਏ ਗਏ ਨੇ, ਜਿਨ੍ਹਾਂ ਦੇ ਵਿੱਚ ਕਈ ਬਦਲਾਅ ਹੁੰਦੇ ਨਜ਼ਰ ਆ ਰਹੇ ਨੇ ਤੇ ਜਿਹੜੇ ਲੋਕ ਗਲਤ ਤਰੀਕੇ ਨਾਲ ਹੁਣ ਵਿਦੇਸ਼ ਜਾਣਾ ਚਾਹੁੰਦੇ ਨੇ, ਖਾਸ ਕਰ America, ਉਹਨਾਂ ਦੇ ਉੱਤੇ ਸਖਤੀ ਹੋ ਸਕਦੀ ਹੈ। ਤੇ ਇਸ ਤੋਂ ਇਲਾਵਾ ਵੀ ਕਈ ਫੈਸਲੇ ਲਏ ਗਏ ਨੇ। ਇੱਕ ਤਾਂ ਗਲਫ ਆਫ maxico ਦਾ ਨਾਮ ਬਦਲ ਕੇ ਗਲਫ ਆਫ America ਕੀਤਾ ਜਾਏਗਾ, ਇਹ ਵੀ ਡੋਨਾਲਡ Trump ਨੇ ਫੈਸਲਾ ਲਿਆ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਦਲਾਅ ਹੋਣ ਦੀ ਸੰਭਾਵਨਾ ਬਣਦੀ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਜੋ ਬਾਈਡਨ America ਦੇ ਰਾਸ਼ਟਰਪਤੀ ਸੀਗੇ, ਦੁਬਾਰਾ ਚੋਣਾਂ ਹੁੰਦੀਆਂ ਨੇ ਤਾਂ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦੀ ਹਾਰ ਹੁੰਦੀ ਹੈ ਤੇ ਹੋਰ ਵੀ ਕਈ ਧਿਰਾਂ ਟੱਕਰ ਦਿੰਦੀਆਂ ਨੇ ਡੋਨਾਲਡ Trump ਨੂੰ। ਡੋਨਾਲਡ Trump ਚਰਚਾ ਦੇ ਵਿੱਚ ਆਉਂਦੇ ਨੇ, ਇੱਕ ਰੈਲੀ ਦੇ ਦੌਰਾਨ ਉਹਨਾਂ ਦੇ ਉੱਤੇ ਹਮਲਾ ਵੀ ਹੁੰਦਾ ਜਿਹਦੇ ਵਿੱਚ ਉਹ ਵਾਲ-ਵਾਲ ਬਚ ਜਾਂਦੇ ਨੇ ਤੇ ਵੱਡਾ ਬਹੁਮਤ ਵੀ ਡੋਨਾਲਡ Trump ਵੱਲ ਚਲਿਆ ਜਾਂਦਾ ਹੈ। ਤੇ ਹੁਣ ਡੋਨਾਲਡ Trump ਲੰਮੇ ਸਮੇਂ ਤੋਂ ਇੰਤਜ਼ਾਰ ਸੀਗਾ ਕਿ ਕਦੋਂ ਸਹੁੰ ਚੁੱਕਣਗੇ ਤੇ ਉਹਨਾਂ ਨੇ ਹੁਣ ਆਪਣਾ ਸਹੁੰ ਚੁੱਕ ਸਮਾਗਮ ਪੂਰਾ ਕਰ ਲਿਆ ਹੈ ਤੇ ਅਧਿਕਾਰਤ ਤੌਰ ਦੇ ਉੱਤੇ ਉਹ ਹੁਣ America ਦੇ ਰਾਸ਼ਟਰਪਤੀ ਹੋ ਗਏ ਨੇ, ਬਣ ਗਏ ਨੇ, 47ਵੇਂ ਰਾਸ਼ਟਰਪਤੀ ਨੇ ਤੇ ਕਈ ਬਦਲਾਅ ਜਿਹੜੀ ਸੂਚੀ ਤੁਹਾਨੂੰ ਦੱਸੀ ਹੈ ਉਹ America ਦੇ ਵਿੱਚ ਹੁਣ ਹੋਣ ਵਾਲੇ ਨੇ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, America ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।